ਲੈ ਵੀ ਮਿੱਤਰੋ, ਮੇਰੇ ਹੱਥ ਦੇ ਵਿੱਚ ਕਣਕ ਦਾ ਬੂਟਾ ਤੇ ਇਹਦੇ ਤੋਂ ਤੁਹਾਨੂੰ ਬਹੁਤ ਕੁਝ ਪਤਾ ਲੱਗ ਜੂਗਾ ਵੀ ਪਹਿਲੀ ਗੱਲ ਤਾਂ ਜਿਹੜੀ ਬਿਜਾਈ ਆ ਉਹ ਮੈਂ 2 ਇੰਚ ਜਿਹੜੀ ਆ ਤੁਸੀਂ ਦੇਖ ਲਓ 2 ਇੰਚ ਡੂੰਘੀ ਕਰਿਆ ਸੀ, ਠੀਕ ਹੈ। ਚੱਲ ਬਾਈ ਚਾਂਸ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਵੀ 1.5 ਇੰਚ 3 ਇੰਚ ਤੇ ਵੀ ਚਲਿਆ ਗਿਆ। ਉਹਦੇ ਥੱਲੇ ਜਿਹੜੀ ਜੜ ਜਾਂਦੀ ਆ ਉਹ ਤਾਂ ਬੀਜਣ ਵੇਲੇ ਹੁੰਦੀ ਆ। ਉਦੋਂ ਬਾਅਦ ਜਦੋਂ ਆ ਉੱਤੇ ਆ ਤੁਸੀਂ ਦੇਖ ਲਏ ਹੋਗੇ ਉੱਤੇ ਵੀਡੀਓ ਦੇ ਵਿੱਚ ਵੀ, ਇੱਥੇ ਵੀ ਦਿਖਾ ਦਿੰਦਾ, ਉੱਤੇ ਇਹਨੂੰ ਕਰਾਊਨ ਰੂਟਸ ਕਹਿ ਦਿੰਦੇ ਨੇ। ਜਦੋਂ ਇਹ ਬਣਨ ਲੱਗ ਜਾਣ ਉਦੋਂ ਤਾਂ ਇਹਨੂੰ ਖੁਰਾਕ ਦੀ ਲੋੜ ਪੈਂਦੀ ਆ ਵੀਰੇ, ਉਦੋਂ ਹੀ ਤੁਸੀਂ ਕੋਰ ਦੇ ਉੱਤੇ ਮੈਗਨੀਜ਼ ਦੀ ਸਪਰੇਅ ਕਰਨੀ ਹੈ, ਜਿਹਨੂੰ ਪੰਜਾਬੀ ਦੇ ਵਿੱਚ ਮੈਗਜ਼ੀਨ ਕਹਿ ਦਿੰਦੇ ਆ, ਠੀਕ ਹੈ। ਜੇ ਤੁਸੀਂ ਉਹ ਨਹੀਂ ਵੀ ਕਰਨੀ ਤਾਂ ਜਦੋਂ ਆਹ ਚੀਜ਼ਾਂ ਬਣਨ ਲੱਗ ਜਾਣ ਉਦੋਂ ਤੁਸੀਂ ਪਹਿਲਾ ਪਾਣੀ ਆ ਵੀਰੇ ਲਾ ਸਕਦੇ ਹੋ ਤੇ ਨਾਲ urea ਜਿਹੜੀ ਪਾ ਸਕਦੇ ਹੋ। urea ਨੂੰ ਲੀਚ ਡਾਊਨ, ਹੁਣ ਨਵਾਂ ਵਰਡ ਆ ਗਿਆ ਲੀਚ ਡਾਊਨ, ਉਹ ਲੀਚ ਡਾਊਨ ਦੇ ਵਿੱਚ ਵੀ ਤੁਹਾਡੀਆਂ ਜ਼ਮੀਨਾਂ ਦਾ ਫਰਕ ਹੁੰਦਾ ਵੀਰੇ। 2 ਤੋਂ 4 ਦਿਨਾਂ ਦੇ ਵਿੱਚ ਵਿੱਚ ਜਿਹੜਾ urea ਉਹ ਅਮੋਨੀਆ ਦੇ ਵਿੱਚ ਕਨਵਰਟ ਹੁੰਦਾ, ਜਿਹੜਾ ਕਿ ਬੂਟੇ ਨੇ ਲੈਣਾ, ਠੀਕ ਹੈ। ਉਹ ਬਾਕੀ ਡਿਟੇਲ ਵੀਡੀਓ ਮੈਂ ਪਾ ਦੂੰਗਾ।